ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਝੋਨੇ ਦੀ ਫਸਲ ਦੀ ਬਾਬਤ। ਕਿਸਾਨ ਵੀਰਾਂ ਦਾ ਸਵਾਲ ਹੁੰਦਾ ਹੈ, ਬਹੁਤ ਸਾਰੇ ਕਿਸਾਨ ਵੀਰਾਂ ਦਾ ਇਹ ਸਵਾਲ ਹੁੰਦਾ ਕਿ ਸਾਡੀ ਜਿਹੜੀ ਫਸਲ ਆ ਪਹਿਲਾਂ ਵਧੀਆ ਹੁੰਦੀ ਹੈ, ਠੀਕ ਹੈ, ਦੇਖਣ ਨੂੰ ਵਧੀਆ ਲੱਗਦੀ, ਹਰੀ ਭਰੀ ਲੱਗਦੀ ਹੈ ਨਿਸਾਰਾ ਹੋਣ ਤੱਕ, ਪਰ ਮਗਰੋਂ ਆ ਕੇ ਜਦੋਂ ਫਸਲ ਪੱਕਣ 'ਤੇ ਆਉਂਦੀ ਆ ਤਾਂ ਮਗਰੋਂ ਆ ਕੇ ਜਿਹੜੀ ਬਹਿ ਜਾਂਦੀ ਆ ਜਾਂ ਹੌਲੀ ਪੈ ਜਾਂਦੀ ਹੈ, ਜਾਂ ਜਿਹੜੇ ਬੂਟੇ ਆ ਇੱਕਦਮ ਹੀ ਜਿਹੜੇ ਹੈਗੇ ਆ ਲਾਈਨਾਂ ਦੇ ਵਿੱਚ ਜਿਹੜੀ ਹੈਗੀ ਆ ਇੱਕਦਮ ਜਿਵੇਂ ਇਸ ਤਰ੍ਹਾਂ ਲੱਗਦਾ ਜਿਵੇਂ ਫਸਲ ਵਾਹੀ ਦੀ ਲਾਟ ਨਿਕਲ ਗਈ ਹੁੰਦੀ ਹੈ ਅਤੇ ਫਸਲ ਆ ਜਿਹੜੀ ਉਹ ਇੱਕਦਮ ਹੀ ਜਿਹੜੀ ਮਚਿਓਰਟੀ ਉਹਦੀ ਆ ਜਾਂਦੀ ਹੈ ਅਤੇ ਫਸਲ ਹੌਲੀ ਪੈ ਜਾਂਦੀ, ਝਾੜ ਘੱਟ ਜਾਂਦਾ। ਉਹਦੇ ਬਾਰੇ ਆਪਾਂ ਜਿਹੜੇ ਹੈਗੇ ਆ ਜਿਹੜੇ ਦੋ ਤਿੰਨ ਕਾਰਨ ਨੇ ਉਹਦੇ ਬਾਰੇ ਆਪਾਂ ਡਿਸਕਸ ਕਰਾਂਗੇ ਅਤੇ ਆਪਾਂ ਜਿਹੜਾ ਕੀ ਕੰਮ ਕਰ ਸਕਦੇ ਹਾਂ ਜਿਹਦੇ ਨਾਲ ਆਪਾਂ ਨੂੰ ਬਹੁਤ ਵਧੀਆ ਫਸਲ ਲੈ ਸਕਦੇ ਹਾਂ ਘੱਟ ਖਰਚੇ 'ਤੇ। ਸੋ ਜਿਹੜੇ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਨਵਾਂ ਜਿਹੜਾ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਆਪਦੇ ਕੀਮਤੀ ਸਵਾਲ, ਸੁਝਾਅ, ਕੋਈ ਤਜਰਬਾ ਹੁੰਦਾ ਤਾਂ ਉਹ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਸੋ ਕਿਸਾਨ ਵੀਰੋ, ਜਿਹੜੀ ਫਸਲ ਮਗਰੋਂ ਆ ਕੇ ਝੋਨੇ ਦੀ ਫਸਲ ਦੇ ਵਿੱਚ ਜਿਹੜਾ ਮਗਰੋਂ ਆ ਕੇ ਜਿਹੜਾ ਬੈਠਣ ਦਾ ਕਾਰਨ, ਹੌਲਾ ਪੈਣ ਦਾ ਕਾਰਨ, ਝਾੜ ਘਟਣ ਦਾ ਕਾਰਨ ਆ ਜਿਹੜੇ ਉਹ ਮੇਨ ਮੁੱਖ ਤੌਰ 'ਤੇ ਦੋ ਕਾਰਨ ਹੋ ਸਕਦੇ। ਪਹਿਲਾ ਕਾਰਨ ਹੋ ਸਕਦਾ ਕਿ ਬਹੁਤ ਜ਼ਿਆਦਾ ਆਪਣੇ ਜ਼ਿਆਦਾਤਰ ਏਰੀਏ ਦੇ ਵਿੱਚ ਜਿਹੜੇ ਪਾਣੀ ਆ ਉਹਦੀ ਕੁਆਲਿਟੀ ਹੈ ਜਿਹੜੀ ਉਹ ਖਰਾਬ ਹੈ। ਜਿਹੜਾ ਆਪਾਂ ਪਾਣੀ ਫਸਲਾਂ ਵਾਸਤੇ ਵਰਤਦੇ ਹਾਂ ਉਹਦੇ ਵਿੱਚ ਜਿਹੜਾ ਪਾਣੀ ਆ ਉਹ ਇੱਕ ਨੰਬਰ ਨਹੀਂ ਹੈਗਾ ਕਾਫੀ ਏਰੀਏ ਦੇ ਵਿੱਚ। ਸੋ ਆਪਾਂ ਨੂੰ ਪਾਣੀ ਇੱਕ ਤਾਂ ਚੈੱਕ ਕਰਾਉਣਾ ਚਾਹੀਦਾ। ਜੇ ਪਾਣੀ ਦੀ ਕੁਆਲਿਟੀ ਖਰਾਬ ਆ, ਪਾਣੀ ਦੇ ਵਿੱਚ ਸਾਲਟ ਜ਼ਿਆਦਾ ਨੇ, ਤਾਂ ਆਪਾਂ ਕਿਉਂਕਿ ਝੋਨੇ ਦੀ ਫਸਲ ਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਅਤੇ ਉਹ ਜਦੋਂ ਲੰਬਾ ਸਮਾਂ ਪਾਣੀ ਲੱਗਦਾ ਰਹਿੰਦਾ ਲੱਗਦਾ ਰਹਿੰਦਾ ਤਾਂ ਮਗਰੋਂ ਆ ਕੇ ਫਸਲ ਦੇ ਉੱਤੇ ਜਿਹੜਾ ਉਹਦਾ ਇਫੈਕਟ ਹੋ ਜਾਂਦਾ। ਮਾੜੇ ਪਾਣੀ ਦੇ ਨਾਲ, ਸਾਲਟ ਜ਼ਮੀਨ ਦੇ ਵਿੱਚ ਜ਼ਿਆਦਾ ਜੰਮਣ ਦੇ ਨਾਲ ਇੱਕ ਤਾਂ ਹੁੰਦਾ ਕਿ ਫਸਲ ਨੂੰ ਜਿਹੜੇ ਹੈਗੇ ਆ ਨਿਊਟਰੀਐਂਟ ਅਪਟੇਕ ਨਹੀਂ ਪ੍ਰੋਪਰ ਮਿਲਦੀ। ਆਪਾਂ ਜਿਹੜੀ ਨਾਲ ਦੀ ਨਾਲ ਯੂਰੀਆ ਖਾਦ ਪਾ ਕੇ ਉਹਦੀ ਹਰੀ ਜਿਹੜੀ ਗਰੀਨਰੀ ਬਣਾਈ ਰੱਖਦੇ ਹਾਂ, ਪਰ ਉਹਦੇ ਵਿੱਚ ਪ੍ਰੋਪਰ ਸਾਰੇ ਬੈਲੈਂਸ ਨਿਊਟਰੀਐਂਟ ਦੀ ਅਪਟੇਕ ਨਹੀਂ ਹੁੰਦੀ, ਕਿਉਂਕਿ ਕੁਛ ਜਿਹੜੇ ਤੱਤ ਆ ਉਹ ਅਵੇਲੇਬਲ ਫੋਰਮ ਦੇ ਵਿੱਚ ਨਹੀਂ ਰਹਿੰਦੇ ਜੇ ਪਾਣੀ ਦੀ ਕੁਆਲਿਟੀ ਆ ਜਿਹੜੀ ਚੰਗੀ ਨਹੀਂ ਹੈ। ਦੂਸਰਾ ਕਾਰਨ ਹੈ ਇਹ, ਜੇ ਆਪਾਂ ਪਾਣੀ ਦੀ ਕੁਆਲਿਟੀ ਹੈ ਜਿਹੜੀ ਜਿੱਥੇ ਮਾੜੀ ਹੈ ਤਾਂ ਤੁਸੀਂ ਚੈੱਕ ਜ਼ਰੂਰ ਕਰਾਓ। ਜੇ ਤੁਹਾਨੂੰ ਲੱਗਦਾ ਪਾਣੀ, ਵੈਸੇ ਵੀ ਆਪਾਂ ਨੂੰ ਜਿਹੜੀ ਮਿੱਟੀ ਪਾਣੀ ਦੀ ਪਰਖ ਜ਼ਰੂਰ ਕਰਵਾਉਣੀ ਚਾਹੀਦੀ। ਇਹ ਤੋਂ ਪਹਿਲਾਂ ਮੈਂ ਕੱਲ੍ਹ ਹੀ ਤੁਹਾਡੇ ਨਾਲ ਵੀਡੀਓ ਰਾਹੀਂ ਜਾਣਕਾਰੀ ਸਾਂਝੀ ਕੀਤੀ ਹੈ। ਸੋ ਜੇ ਪਾਣੀ ਦੇ ਵਿੱਚ ਜਾਂ ਜ਼ਮੀਨ 'ਚ ਕਾਲਾ ਸ਼ੋਰਾ ਹੈ ਤਾਂ ਤੁਸੀਂ ਜਿਹੜੀ ਜਿਪਸਮ ਦੀ ਤੁਹਾਨੂੰ ਦੱਸੇ ਅਨੁਸਾਰ ਜਿਹੜੀ ਰਿਪੋਰਟ ਦੇ ਵਿੱਚ ਡੋਜ਼ ਤੁਹਾਨੂੰ ਸਿਫਾਰਸ਼ ਕੀਤੀ ਜਾਂਦੀ ਹੈ ਤਾਂ ਉਹ ਤੁਸੀਂ ਪਾ ਸਕਦੇ ਹੋ। ਜੇ ਚਿੱਟਾ ਸ਼ੋਰਾ ਤਾਂ ਫਿਰ ਆਪਾਂ ਨੂੰ ਜਿਹੜੀ ਹਰੀ ਖਾਦ ਅਤੇ ਰੂੜੀ ਖਾਦ ਪਾਉਣ ਵਾਲੇ ਪਾਸੇ ਜਾਣਾ ਚਾਹੀਦਾ ਜਾਂ ਮੁਰਗੀਆਂ ਦੀ ਖਾਦ ਤੁਸੀਂ ਪਾ ਸਕਦੇ ਹੋ। ਮਤਲਬ ਕਿ ਔਰਗੈਨਿਕ ਮੈਟਰ ਆਪਾਂ ਫ ਜਿਹੜੀ ਜ਼ਮੀਨ ਦੀ ਇਨਕਰੀਜ਼ ਕਰਨੀ ਹੈ। ਜੇ ਇਸ ਤੋਂ ਇਲਾਵਾ ਵੀ ਤੁਹਾਡੀ ਫਸਲ ਦੇ ਵਿੱਚ ਜਿਹੜੀ ਹੈਗੀ ਹੈ ਇਹ ਸਮੱਸਿਆ ਆਉਂਦੀ ਹੈ, ਜਾਂ ਆਪਾਂ ਹਰੀ ਖਾਦ ਨਹੀਂ ਕਰਨੀ ਤਾਂ ਫਿਰ ਕਿਸਾਨ ਵੀਰੋ ਬਹੁਤ ਵਧੀਆ ਜਿਹੜਾ ਆਪਣੇ ਕੋਲ ਤਰੀਕਾ ਹੈ ਸਮਰ ਪਲੋਇੰਗ, ਜਿਹਦੇ ਨਾਲ ਆਪਾਂ ਇੱਕ ਕੰਮ ਕਰਕੇ ਬਹੁਤ ਸਾਰੇ ਇਹਦੇ ਫਾਇਦੇ ਲੈ ਸਕਦੇ ਹਾਂ। ਫਸਲ ਵੀ ਵਧੀਆ ਹੋਊ, ਆਪਣਾ ਖਰਚ ਵੀ ਜਿਹੜਾ ਘਟੂਗਾ ਅਤੇ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਫਸਲ 'ਚ ਪੱਕਣ ਦੇ ਵਿੱਚ ਜਾਂ ਫਸਲ ਹੌਲੀ ਪੈਣ 'ਚ ਕੋਈ ਸਮੱਸਿਆ ਨਹੀਂ ਆਊਗੀ। ਸੋ ਜਿਹੜੀ ਸਮਰ ਪਲੋਇੰਗ ਆ ਕਿਸਾਨ ਵੀਰੋ, ਇਹ ਗਰਮੀ ਰੁੱਤ ਦੀ ਵਹਾਈ ਆ। ਇਹ ਜਦੋਂ ਆਪਾਂ ਹਾੜੀ ਰੁੱਤ ਦੀ ਫਸਲ ਵੱਢ ਲਈ, ਕਣਕ ਦੀ ਜਿਹੜੀ ਤੂੜੀ ਬਣਾ ਲਈ, ਤਾਂ ਉਦੋਂ ਬਾਅਦ ਆਪਾਂ ਖੇਤ ਨੂੰ ਵਾਹੁਣਾ, ਸੁੱਕਾ ਪੱਟਣਾ ਅਤੇ ਦਸ ਦਸ ਪੰਦਰਾਂ ਪੰਦਰਾਂ ਦਿਨ ਦੇ ਗੈਪ 'ਤੇ ਆਪਾਂ ਦੋ ਤਿੰਨ ਚਾਰ ਵਹਾਈਆਂ ਜੇ ਦੇ ਸਕਦੇ ਤਾਂ ਬਹੁਤ ਵਧੀਆ ਗੱਲ ਹੈ। ਇਹਦੇ ਨਾਲ ਆਪਾਂ ਨੂੰ ਫਾਇਦੇ ਕੀ ਹੁੰਦੇ, ਇੱਕ ਇੱਕ ਕਰਕੇ ਆਪਾਂ ਫਾਇਦੇ ਜ਼ਰੂਰ ਸੁਣ ਲਓ ਸਾਰੀ ਵੀਡੀਓ, ਕਿਉਂਕਿ ਤੁਹਾਨੂੰ ਜਾਣਕਾਰੀ ਜਿਹੜੀ ਪ੍ਰੋਪਰ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਫਸਲ ਦੇ ਜਦੋਂ ਆਪਾਂ ਜਿਹੜੀ ਸਮਰ ਪਲੋਇੰਗ ਕਰਦੇ ਹਾਂ ਕਲਟੀਵੇਟਰ ਦੇ ਨਾਲ, ਜਿਹੜਾ ਖਾਸ ਤੌਰ 'ਤੇ ਹਲਾਂ ਦੇ ਨਾਲ ਜਦੋਂ ਫਸਲ ਨੂੰ ਆਪਾਂ ਵਾਹੁੰਦੇ ਹਾਂ ਤਾਂ ਡੂੰਘੀ ਪੱਟੀ ਜਾਂਦੀ ਹੈ, ਜਿਹਦੇ ਵਿੱਚ ਕੋਈ ਸਖਤ ਤਹਿ ਬਣੀ ਹੁੰਦੀ ਹੈ। ਫਸਲ ਜਿਹੜੀ ਉਹ ਜਿਹੜੀ ਜ਼ਮੀਨ ਆ ਉਹ ਕੁੱਟੀ ਹੋਈ ਹੁੰਦੀ ਹੈ, ਜਿਹੜੀ ਕਿ ਫਸਲਾਂ ਦੀਆਂ ਜੜ੍ਹਾਂ ਦੀ ਗਰੋਥ ਨਹੀਂ ਹੋਣ ਦਿੰਦੀ, ਤਾਂ ਉਹਦੇ ਨਾਲ ਜਿਹੜੀ ਜ਼ਮੀਨ ਆ ਉਹ ਖੁੱਲ੍ਹਦੀ ਹੈ, ਸਖਤ ਤਹਿ ਟੁੱਟਦੀ ਹੈ, ਜੜ੍ਹਾਂ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵਧੀਆ ਸਹਾਈ ਹੁੰਦੀ ਹੈ। ਜੇ ਜੜ੍ਹਾਂ ਦੀ ਡਿਵੈਲਪਮੈਂਟ ਸਹੀ ਹੋਊ, ਜੜ੍ਹਾਂ ਦੀ ਗਰੋਥ ਵਧੀਆ ਹੋਊਗੀ, ਜੜ੍ਹਾਂ ਦਾ ਵਾਧਾ ਵਧੀਆ ਹੋਊ, ਵਿਕਾਸ ਵਧੀਆ ਹੋਊ, ਤਾਂ ਹੀ ਫਸਲ ਨੂੰ ਜਿਹੜੇ ਹੈਗੇ ਆ ਤੱਤ ਸਾਰੇ ਤਰ੍ਹਾਂ ਦੇ ਮਿਲਣਗੇ ਅਤੇ ਜਿਹੜਾ ਹੈਗਾ ਫਸਲ ਦਾ ਝਾੜ ਵਧੀਆ ਰਹੂਗਾ। ਦੂਸਰੇ ਨੰਬਰ 'ਤੇ ਕਿਸਾਨ ਵੀਰੋ ਹੁੰਦਾ ਹੈ ਕਿ ਜਿਹੜਾ ਲੰਬੇ ਸਮੇਂ ਤੋਂ ਆਪਾਂ ਜਿਵੇਂ ਕਣਕ ਝੋਨਾ ਫਸਲੀ ਚੱਕਰੀ ਆਪਾਂ ਖੇਤਾਂ ਦੇ ਵਿੱਚ ਲੈ ਰਹੇ ਹੈਗੇ ਹਾਂ, ਇਹਦੇ ਨਾਲ ਜਿਹੜੀ ਸੋਇਲ ਸਟਰਕਚਰ, ਜਦੋਂ ਆਪਾਂ ਕੱਦੂ ਕਰਦੇ ਹਾਂ ਤਾਂ ਸੋਇਲ ਸਟਰਕਚਰ ਵਿਗੜਦੀ ਹੈ, ਕਿਉਂਕਿ ਆਪਾਂ ਉਹਦੇ ਵਿੱਚ ਕੱਦੂ ਕਰਨ ਵੇਲੇ ਜਿਹੜੀ ਹੈਗੀ ਇੱਕ ਸਖਤ ਤਹਿ ਬਣਾਉਣੀ ਜਿਹਦੇ ਵਿੱਚ ਜਿਹੜਾ ਪਾਣੀ ਉਹ ਥੱਲੇ ਨਾ ਜਾਵੇ। ਸੋ ਉਹ ਜਿਹੜੀ ਸੋਇਲ ਸਟਰਕਚਰ ਆ ਉਹ ਇੰਪਰੂਵ ਹੁੰਦੀ ਹੈ ਜਦੋਂ ਆਪਾਂ ਜਿਹੜੀ ਗਰਮੀ ਰੁੱਤ ਦੀ ਵਹਾਈ ਕਰਦੇ ਹਾਂ ਤਾਂ ਸੋਇਲ ਐਗਰੀਗੇਸ਼ਨ ਹੁੰਦੀ ਹੈ, ਜਿਹਦੇ ਨਾਲ ਮਿੱਟੀ ਦੀ ਬਣਤਰ ਦੇ ਵਿੱਚ ਸੁਹਾ ਸੁਧਾਰ ਹੁੰਦਾ ਕਿਸਾਨ ਵੀਰੋ, ਸੋਇਲ ਸਟਰਕਚਰ ਇੰਪਰੂਵ ਹੁੰਦੀ ਹੈ, ਕਿਉਂਕਿ ਸੋਇਲ ਟੈਕਸਚਰ ਨਹੀਂ ਆਪਾਂ ਚੇਂਜ ਕਰ ਸਕਦੇ ਪਰ ਸੋਇਲ ਸਟਰਕਚਰ ਆਪਾਂ ਇੰਪਰੂਵ ਕਰ ਸਕਦੇ ਹਾਂ। ਅਤੇ ਇਹਦੇ ਨਾਲ ਜਿਹੜੀ ਜ਼ਮੀਨ ਹਵਾਦਾਰ ਹੁੰਦੀ ਹੈ। ਜਦੋਂ ਜ਼ਮੀਨ ਦੇ ਵਿੱਚ ਐਰੇਸ਼ਨ ਵੱਧਦੀ ਹੈ, ਹਵਾ ਦੀ ਜਿਹੜੀ ਮੂਵਮੈਂਟ ਵੱਧਦੀ, ਹਵਾ ਦੀ ਗਤੀ ਵੱਧਦੀ ਹੈ, ਜ਼ਿਆਦਾ ਹਵਾ ਜਿਹੜੀ ਹੈਗੀ ਜ਼ਮੀਨ ਦੇ ਵਿੱਚ ਮੂਵ ਕਰਦੀ ਹੈ, ਤਾਂ ਉਹਦੇ ਨਾਲ ਜਿਹੜੀ ਜ਼ਮੀਨ ਦੇ ਵਿੱਚ ਫਸਲਾਂ ਦੀ ਰਹਿੰਦ ਖੂੰਹਦ ਪਈ ਹੈ ਤਾਂ ਉਹਦੀ ਜਿਹੜੀ ਔਰਗੈਨਿਕ ਮੈਟਰ ਹੈ ਉਹਦੀ ਡੀਕੰਪੋਜੀਸ਼ਨ ਸ਼ੁਰੂ ਹੁੰਦੀ ਆ। ਉਹ ਜਿਹੜੀ ਹੈਗੀ ਹੈ ਕੰਪਾਊਂਡਸ ਤੋਂ ਜਿਹੜੀ ਹੈਗੀ ਹੈ ਸਰਲ ਫੋਰਮਾਂ ਦੇ ਵਿੱਚ ਟੁੱਟਣੀ ਸ਼ੁਰੂ ਹੁੰਦੀ ਹੈ, ਜਿਹਦੇ ਨਾਲ ਜਿਹੜੇ ਤੱਤ ਆ ਜਿਹੜੀ ਫਸਲਾਂ ਦੀ ਰਹਿੰਦ ਖੂੰਹਦ ਦੇ ਵਿੱਚ ਆ ਜਾਂ ਆਪਾਂ ਜ਼ਮੀਨ ਦੇ ਵਿੱਚ ਕੋਈ ਰੂੜੀ ਪਾਈ ਉਹਦੀ ਪ੍ਰੋਪਰ ਡੀਕੰਪੋਜੀਸ਼ਨ ਨਹੀਂ ਹੋਈ ਤਾਂ ਉਹ ਜਿਹੜੀ ਹੈਗੀ ਹੈ ਸਾਰੇ ਤੱਤ ਅਵੇਲੇਬਲ ਫੋਰਮ ਦੇ ਵਿੱਚ ਆ ਜਾਂਦੇ। ਮਤਲਬ ਕਹਿਣ ਦਾ ਕਿ ਫਸਲ ਦੀ ਉਪਜਾ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ ਅਤੇ ਫਸਲ ਨੂੰ ਜਿਹੜੇ ਸਾਰੇ ਤੱਤਾਂ ਜਿਹੜੇ ਤੱਤ ਆ ਉਹ ਬੈਲੈਂਸ ਫੋਰਮ ਦੇ ਵਿੱਚ ਮਿਲਦੇ ਆ। ਇੱਦੋਂ ਬਾਅਦ ਜੇ ਆਪਾਂ ਫਾਇਦੇ ਦੀ ਗੱਲ ਕਰੀਏ ਤਾਂ ਜਿਹੜੀ ਫਸਲਾਂ ਦੀ ਰਹਿੰਦ ਖੂੰਹਦ ਦੇ ਵਿੱਚ ਜਾਂ ਜ਼ਮੀਨ ਦੇ ਵਿੱਚ ਜਿਹੜੇ ਕੀੜੇ ਮਕੌੜਿਆਂ ਦੇ ਆਂਡੇ, ਲਾਰਵੇ ਪਏ ਹੁੰਦੇ ਆ, ਜਿਹੜੇ ਕਿ ਅਗਲੀ ਫਸਲ ਦੇ ਉੱਤੇ ਵੀ ਹਮਲਾ ਕਰ ਸਕਦੇ ਆ, ਉਹ ਜਿਹੜੇ ਉੱਚ ਤਾਪਮਾਨ ਦੇ ਨਾਲ, ਗਰਮੈਸ਼ ਦੇ ਨਾਲ, ਕਿਉਂਕਿ ਉੱਚ ਤਾਪਮਾਨ ਕਾਫੀ ਚਲਿਆ ਜਾਂਦਾ ਹੁਣ ਮਈ ਮਹੀਨੇ ਦੇ ਵਿੱਚ, ਤਾਂ ਉਹਦੇ ਨਾਲ ਜਿਹੜੇ ਉਹ ਕੀੜੇ ਮਕੌੜੇ ਆ ਉਹ ਖਤਮ ਹੁੰਦੇ ਆ ਅਤੇ ਇਹਨਾਂ ਦੀ ਆਪਾਂ ਨੂੰ ਮੁਫਤ ਦੇ ਵਿੱਚ ਰੋਕਥਾਮ ਮਿਲਦੀ ਹੈ। ਇੱਦੋਂ ਬਾਅਦ ਇਸੇ ਤਰ੍ਹਾਂ ਹੀ ਜਿਹੜੀਆਂ ਉੱਲੀਆਂ, ਵੱਖ ਵੱਖ ਤਰ੍ਹਾਂ ਦੀਆਂ ਜਿਹੜੀਆਂ ਹਾਨੀਕਾਰਕ ਉੱਲੀਆਂ ਨੇ ਫਸਲਾਂ ਵਾਸਤੇ, ਉਹ ਜ਼ਮੀਨ ਦੇ ਵਿੱਚ ਜਿਹੜੀਆਂ ਘਰ ਕਰ ਜਾਂਦੀਆਂ ਜਦੋਂ ਲੰਮਾ ਸਮਾਂ ਆਪਾਂ ਮੋਨੋਕਲਚਰ ਕਰਦੇ ਹਾਂ, ਤਾਂ ਜਦੋਂ ਆਪਾਂ ਫਸ ਜਿਹੜੀ ਹ ਜ਼ਮੀਨ ਨੂੰ ਖੋਲ੍ਹਦੇ ਹਾਂ ਕਲਟੀਵੇਟਰ ਦੇ ਨਾਲ, ਤਾਂ ਸੂਰਜ ਦੀਆਂ ਕਿਰਨਾਂ ਦੇ ਡਾਇਰੈਕਟ ਸੰਪਰਕ ਦੇ ਵਿੱਚ ਆਉਂਦੇ ਆ, ਉੱਲੀਆਂ ਦੇ ਜਿਹੜੇ ਸਪੋਰ ਪਏ ਹੁੰਦੇ ਆ, ਤਾਂ ਉਹ ਵੀ ਜਿਹੜੇ ਹੈਗੇ ਉੱਚ ਤਾਪਮਾਨ ਦੇ ਨਾਲ ਖਤਮ ਹੁੰਦੇ ਆ, ਜਿਹੜੇ ਕਿ ਮਗਰੋਂ ਆ ਕੇ ਇਹ ਕਾਰਨ ਬਣਦੇ ਆ ਕਿ ਜਿਹੜੀ ਝੋਨੇ ਦੀ ਫਸਲ ਆਪਣੀ ਬਹਿ ਜਾਂਦੀ ਹੈ, ਫੋਕ ਪੈ ਜਾਂਦੀ ਹੈ। ਇਹ ਉੱਲੀਆਂ ਦੇ ਕਾਰਨ ਹੀ ਹੁੰਦਾ, ਉੱਲੀ ਰੋਗ ਆ, ਉਹ ਜਿਹੜੇ ਅਟੈਕ ਕਰਦੇ ਆ, ਫੰਗਸ ਕੰਪਲੈਕਸ ਹੁੰਦਾ ਕਿ ਜਿਹੜਾ ਉਹ ਫਸਲ ਨੂੰ ਜਿਹੜਾ ਅਟੈਕ ਕਰਦਾ। ਸੋ ਉਹਦਾ ਵੀ ਆਪਾਂ ਨੂੰ ਜੇ ਗਰਮੀ ਰੁੱਤ ਦੀ ਵਾਹੀ ਕਰਦੇ ਹਾਂ ਤਾਂ ਬਹੁਤ ਫਾਇਦਾ ਮਿਲਦਾ। ਜਿਹੜੇ ਆਪਾਂ ਕੀਟਨਾਸ਼ਕ ਵਰਤਦੇ ਹਾਂ, ਕੀਟਨਾਸ਼ਕ ਵਰਤਦੇ ਹਾਂ, ਉੱਲੀਨਾਸ਼ਕ ਵਰਤਦੇ ਹਾਂ ਜਾਂ ਨਦੀਨਨਾਸ਼ਕ ਵਰਤਦੇ ਹਾਂ ਕਿਸਾਨ ਵੀਰੋ, ਜ਼ਮੀਨ ਦੇ ਵਿੱਚ ਉਹਨਾਂ ਦਾ ਜਿਹੜਾ ਰੈਜ਼ੀਡਿਊ ਕੋਈ ਪਿਆ, ਤਾਂ ਜਦੋਂ ਆਪਾਂ ਜ਼ਮੀਨ ਨੂੰ ਵਾਹੁੰਦੇ ਹਾਂ, ਗਰਮ ਰੁੱਤ ਗਰਮੀ ਰੁੱਤ ਦੀ ਵਹਾਈ ਕਰਦੇ ਹਾਂ, ਤਾਂ ਉਹਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਵੀ ਡੀਕੰਪੋਜੀਸ਼ਨ ਹੁੰਦੀ ਹੈ ਅਤੇ ਉਹ ਜਿਹੜੇ ਹੈਗੇ ਆ ਖਤਮ ਹੋ ਜਾਂਦੇ ਆ। ਉਹਨਾਂ ਦਾ ਜਿਹੜਾ ਮਾਰੂ ਪ੍ਰਭਾਵ ਉਹ ਜ਼ਮੀਨ 'ਚੋਂ ਖਤਮ ਹੁੰਦਾ, ਬੁਰਾ ਪ੍ਰਭਾਵ ਉਹ ਖਤਮ ਹੁੰਦਾ ਸੂ ਸਨਲਾਈਟ ਦੇ, ਸੂਰਜ ਦੀ ਰੋਸ਼ਨੀ ਦੇ ਡਾਇਰੈਕਟ ਸੰਪਰਕ ਦੇ ਵਿੱਚ ਆਉਣ ਕਰਕੇ ਅਤੇ ਉੱਚ ਤਾਪਮਾਨ ਕਰਕੇ, ਜਿਹੜੇ ਕਿ ਘੱਟ ਤਾਪਮਾਨ ਦੇ ਉੱਤੇ ਡੀਕੰਪੋਜ਼ ਨਹੀਂ ਹੋ ਸਕਦੇ। ਅੱਗੇ ਹੈ ਕਿਸਾਨ ਵੀਰ, ਜੇ ਕੋਈ ਨਦੀਨਾਂ ਦੀਆਂ ਜੜ੍ਹਾਂ ਜਿਹੜੀਆਂ ਜ਼ਮੀਨ ਦੇ ਵਿੱਚ ਪਈਆਂ, ਕਿਉਂਕਿ ਜਿਹੜੇ ਬੀਜ ਆ ਬੜੇ ਸਖਤ ਜਾਨ ਹੁੰਦੇ ਨਦੀਨਾਂ ਦੇ, ਉਹ ਜਿਹੜੇ ਆਮ ਤੌਰ 'ਤੇ ਗਰਮੀ ਰੁੱਤ ਦੀ ਤੁਸੀਂ ਵਾਹੀ ਕਰੋਗੇ, ਜ਼ਮੀਨ ਦੇ ਵਿੱਚ ਜਿਹੜੇ ਬੀਜ ਨਾਸ਼ ਕਰਨਾ ਤਾਂ ਔਖਾ, ਪਰ ਜਿਹੜੀਆਂ ਨਦੀਨਾਂ ਦੀਆਂ ਕੋਈ ਜੜ੍ਹਾਂ ਤਣੇ ਪਏ ਆ, ਉਹ ਡੈਸੀਕੇਸ਼ਨ ਉਹਨਾਂ ਦੀ ਜ਼ਰੂਰ ਹੋ ਜਾਂਦੀ, ਕਿਉਂਕਿ ਸੁੱਕੀ ਵਾਹੀ ਆਪਾਂ ਕਰਨੀ ਆ, ਤਾਪਮਾਨ ਬਹੁਤ ਜ਼ਿਆਦਾ ਆ, ਚਾਲੀ ਡਿਗਰੀ ਤੋਂ ਵੀ ਉੱਪਰ ਚਲਿਆ ਜਾਂਦਾ, ਤਾਂ ਉਹਦੇ ਨਾਲ ਜਿਹੜੇ ਇਹ ਸਖਤ ਜਾਂ ਨਦੀਨਾਂ ਦੀਆਂ ਜੜ੍ਹਾਂ ਪਈਆਂ ਨੇ ਜਾਂ ਤਣੇ ਪਏ ਨੇ, ਜਿਹੜੇ ਕਿ ਅਗਲੀ ਫਸਲ ਦੇ ਵਿੱਚ ਹਰੇ ਹੋ ਸਕਦੇ ਆ, ਜਦੋਂ ਆਪਾਂ ਫਸਲ ਲਾਉਣੀ ਆ ਅਤੇ ਪਾਣੀ ਲੱਗਣਾ ਜ਼ਮੀਨ ਨੂੰ, ਤਾਂ ਉਹ ਵੀ ਜਿਹੜੇ ਹੈਗੇ ਆ ਖਤਮ ਹੋ ਜਾਂਦੇ ਆ। ਸੋ ਇਹ ਜਿਹੜਾ ਆਪਾਂ ਇੱਕ ਕੰਮ ਕਰਨਾ ਜ਼ਰੂਰ ਕਿ ਹੁਣ ਆਪਾਂ ਜਦੋਂ ਤੂੜੀ ਬਣਾ ਲਈ, ਜ਼ਮੀਨ ਨੂੰ ਆਪਾਂ ਡੂੰਘਾ ਪੱਟਣਾ ਕਲਟੀਵੇਟਰ ਦੇ ਨਾਲ, ਕਿਉਂਕਿ ਆਮ ਤੌਰ 'ਤੇ ਝੋਨੇ ਵਾਲੀਆਂ ਫਸਲਾਂ ਦੇ ਵਿੱਚ, ਝੋਨੇ ਵਾਲੀਆਂ ਜ਼ਮੀਨਾਂ ਦੇ ਵਿੱਚ ਹੀ, ਜਿੱਥੇ ਆਪਾਂ ਝੋਨੇ ਦੀ ਫਸਲ ਲਾਉਂਦੇ ਹਾਂ, ਉਹਨਾਂ ਜ਼ਮੀਨਾਂ ਦੇ ਵਿੱਚ ਹੀ ਆਪਾਂ ਨੂੰ ਜ਼ਿਆਦਾਤਰ ਸਮੱਸਿਆ ਆਉਂਦੀ ਹੈ। ਨਰਮੇ ਵਾਲੇ ਏਰੀਏ ਦੇ ਵਿੱਚ ਬਹੁਤੀ ਆਪਾਂ ਨੂੰ ਸਮੱਸਿਆ ਨਹੀਂ ਆਉਂਦੀ, ਕਿਉਂਕਿ ਨਰਮੇ ਦੀ ਫਸਲ ਨੂੰ ਨਰਮੇ ਦੀ ਫਸਲ ਜਦੋਂ ਆਪਾਂ ਲਾਉਣੀ ਆ ਤਾਂ ਉਦੋਂ ਪਹਿਲਾਂ ਕਿਸਾਨ ਵੀਰੋ ਆਪਾਂ ਜਿਹੜੀ ਉਹਦੀ ਵਹਾਈ ਆ, ਉਹਦੇ ਵਿੱਚ ਆਪਾਂ ਕਿਸੇ ਕਿਸਮ ਦਾ ਵੀ ਕਲਟੀਵੇਟਰ ਵੀ ਵਰਤ ਸਕਦੇ, ਤਵੀਆਂ ਨਾਲ ਵੀ ਵਾਹ ਸਕਦੇ, ਕੋਈ ਉਲਟਾਵਾਂ ਹਲ ਮਾਰਨਾ, ਕਿਉਂਕਿ ਨਰਮੇ ਦੀਆਂ ਜੜ੍ਹਾਂ ਵੀ ਕਾਫੀ ਡੂੰਘੀਆਂ ਜਾਂਦੀਆਂ ਨੇ, ਉਹਦੇ ਵਾਸਤੇ ਵੀ ਆਪਾਂ ਨੂੰ ਡੂੰਘੀ ਵਹਾਈ ਕਰਨੀ ਪੈਂਦੀ ਹੈ। ਪਰ ਜਿਹੜੀਆਂ ਝੋਨੇ ਦੀ ਫਸਲ 'ਚ ਆਪਾਂ ਜਿਹੜੇ ਹੈਗੇ ਉਲਟਾਵੇਂ ਹਲ ਜਾਂ ਸੱਬਲ ਹਲ ਨਹੀਂ ਵਰਤ ਸਕਦੇ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਜਿਹੜੀ ਪਾਣੀ ਖੜ੍ਹਾਉਣ ਦੀ ਵੀ ਉਹਦਾ ਵੀ ਧਿਆਨ ਰੱਖਣਾ ਪੈਣਾ ਕਿ ਇਹ ਨਾ ਹੋਵੇ ਕਿ ਫਸਲ ਦੇ ਵਿੱਚ ਮਗਰੋਂ ਆ ਕੇ ਜਿਹੜਾ ਹੈਗਾ ਪਾਣੀ ਹੀ ਨਾ ਖੜ੍ਹੇ ਅਤੇ ਆਪਾਂ ਨੂੰ ਜਿਹੜੀ ਹੈਗੀ ਹੈ ਸਮੱਸਿਆ ਆਵੇ।
ਹਾਂ, ਜਿਨ੍ਹਾਂ ਜ਼ਮੀਨਾਂ ਦੇ ਵਿੱਚ ਜਿਹੜਾ ਹੈਗਾ ਸ਼ੋਰੇ ਦੀ ਸਮੱਸਿਆ ਹੈਗੀ, ਜਿੱਥੇ ਬਹੁਤ ਜ਼ਿਆਦਾ ਮਤਲਬ ਕਿਸਾਨ ਵੀਰਾਂ ਨੂੰ ਸਮੱਸਿਆ ਆਉਂਦੀ ਕਿ ਪਾਣੀ ਜੀਰਦਾ ਹੀ ਨਹੀਂ ਹੈ, ਉੱਥੇ ਤੁਸੀਂ ਗਰਮੀ ਰੋਧੀ ਵਹਾਈ ਵੀ ਕਰਾਓ, ਪਰ ਆਪਦੀ ਜਿਹੜੀ ਜ਼ਮੀਨ ਆ, ਮਿੱਟੀ ਆ, ਉਹਦੀ ਮਿੱਟੀ ਦੀ ਪਰਖ ਵੀ ਜ਼ਰੂਰ ਕਰਵਾਓ ਕਿਸਾਨ ਵੀਰੋ, ਕਿ ਉਹਦੇ ਵਿੱਚ ਜਿਹੜਾ ਹੈਗਾ ਸੋਡੀਅਮ ਜਿਹੜਾ ਹੈਗਾ ਸੋਡੀਅਮ ਦੇ ਸਾਲਟ ਜ਼ਿਆਦਾ ਤਾਂ ਨਹੀਂ ਪਏ ਹੈਗੇ, ਕਿਉਂਕਿ ਜੇ ਜ਼ਿਆਦਾ ਪਏ ਆ ਤਾਂ ਫਿਰ ਆਪਾਂ ਨੂੰ ਜਿਹੜਾ ਜ਼ਰੂਰਤ ਦੇ ਅਨੁਸਾਰ ਉਹਦੇ ਵਿੱਚ ਜਿਪਸਮ ਜਿੰਨੀ ਵੀ ਸਿਫਾਰਸ਼ ਜਿਹੜੀ ਲੈਬੋਰਟਰੀ ਵੱਲੋਂ ਰਿਪੋਰਟ ਦੇ ਵਿੱਚ ਕੀਤੀ ਜਾਂਦੀ ਆ ਤਾਂ ਉਹ ਆਪਾਂ ਨੂੰ ਕਰਨੀ ਪਵੇਗੀ। ਇਸ ਤੋਂ ਇਲਾਵਾ ਜਿਹੜਾ ਹੈਗਾ ਹੋਰ ਕੋਈ ਤੁਹਾਡਾ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਸੋ ਇਹ ਇੱਕ ਕੰਮ ਕਰੋ ਅਤੇ ਅਨੇਕਾਂ ਫਾਇਦੇ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।